ਨਹੀਂ ਵਾਹਿਗੁਰੂ। ਹਾਂਜੀ Khalsa ਜੀ, ਇਹ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਉਹ ਜੋ ਮਾਈਕ ਹੈ ਬਾਰਾਂ ਨੰਬਰ ਤੇ, ਚੋਣ ਨਿਸ਼ਾਨ ਉਹਨਾਂ ਦਾ ਮਾਈਕ ਹੈ। ਵੀਰਾਂ ਨੂੰ ਵੀ ਹੈ, ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ। ਬਾਰਾਂ ਨੰਬਰ ਤੇ ਬਟਨ ਮਾਈਕ ਫੁਲਾਨੀ ਇੱਕ ਜੂਨ। ਰੰਗ ਉੱਡ ਜੇ ਉਹਦਾ ਵੀ ਮਸ਼ੀਨ ਕੀ ਆ ਗਿਆ। ਹੂੰ। ਬਾਰਾਂ ਨੰਬਰ ਵਾਲਾ ਬਟਨ। ਪਤਾ ਨਹੀਂ ਗੱਲ ਆ, ਮੈਂ ਹਟ ਕੇ ਦੇਖ ਯੂਟਿਊਬ ਤੇ। ਜੇ ਕਿਸੇ ਨੂੰ ਜਾਣਕਾਰੀ ਹੋਰ ਮਾੜੀ ਮੋਟੀ ਦੱਸਿਓ ਯਾਰ, ਕੀ ਗੱਲ ਹੋ ਗਈ। ਹਜ਼ਾਰ ਹਜ਼ਾਰ ਬੰਦਾ ਜੁੜ ਜਾਂਦਾ ਸੀਗਾ ਤੇ ਕਿੱਥੇ ਅੱਜ ਦੀ ਘੜੀ ਵੀਹ ਬੰਦੇ ਨਹੀਂ ਆਉਂਦੇ। ਪਤਾ ਨਹੀਂ ਤਾਂ ਬੰਦ ਬੰਦ ਕਰਤਾ, ਮੈਂ ਦੋ ਤਿੰਨ ਪੋਸਟਾਂ ਅੰਮ੍ਰਿਤਪਾਲ ਦੀਆਂ ਪਾਤੀਆਂ, ਪਤਾ ਨਹੀਂ ਤਾਂ ਉਹਦਾ ਕਰਕੇ ਬੰਦ ਕਰਤਾ ਇਹਨਾਂ ਨੇ, ਪਤਾ ਨਹੀਂ ਕੋਈ ਹੋਰ ਮੈਥੋਂ ਸੈਟਿੰਗ ਹੱਲ ਗਈ, ਤਾਂ ਕਰਕੇ ਕੁਝ ਹੋ ਗਿਆ। ਇੰਨਾ ਜ਼ਰੂਰ ਆ ਵੀ ਉਦੋਂ ਬਾਅਦ ਮੈਂ ਜੁੜਨੇ ਹੀ ਹਟ ਗਏ ਬੰਦੇ ਆ। ਪੰਜ ਚਾਰ ਪੋਸਟਾਂ ਆਈਆਂ ਕੀ ਪਾਈਆਂ ਮੈਂ ਅੰਮ੍ਰਿਤਪਾਲ ਦੇ ਹੱਕ 'ਚ, ਇਹਨਾਂ ਨੇ ਪਤਾ ਨਹੀਂ ਕੋਈ ਰੋਕ ਰੂਕ ਲਾਤੀ। ਜੇ ਕੋਈ ਇਹਦੇ ਬਾਰੇ ਜਾਣਕਾਰੀ ਹੋਵੇ ਯਾਰ ਕਿਸੇ ਵੀਰ ਨੂੰ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੀ ਇਹ ਪਹਿਲਾਂ ਹਜ਼ਾਰ ਹਜ਼ਾਰ ਬੰਦਾ ਜੁੜ ਜਾਂਦਾ ਸੀ, ਹਜ਼ਾਰ ਬਾਰਾਂ ਬਾਰਾਂ ਸੌ ਬੰਦਾ ਜੁੜਦਾ ਰਿਹਾ ਯੂਟਿਊਬ ਤੇ ਲਾਈਵ ਪਾਉਂਦੇ ਸੀ ਆਪਾਂ, ਹਜ਼ਾਰ ਬਾਰਾਂ ਸੌ ਬੰਦਾ ਤਾਂ ਮਾਮੂਲੀ ਗੱਲ ਹੀ ਸੀਗਾ। ਹੁਣ ਦੋ ਚਾਰ ਪੰਜ ਦਸ ਵੀਹ, ਬਸ ਅਖੀਰ ਵੀਹ ਤੱਕ ਮਸਾਂ ਨਾਲ ਆਉਂਦੇ ਆ ਆਪਣੇ ਜਦੋਂ ਆਪਾਂ ਲਾਈਵ ਪਾਉਣੇ ਆ। ਇਹ ਵੀਰ ਬਣ ਕੇ ਜੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਯਾਰ ਦੱਸਿਓ ਵੀ ਇਹ ਕਾਰਨ ਕੀ ਹੋਇਆ। ਉਧਰ ਮਗਰੋਂ ਕੋਈ ਉਹਨਾਂ ਨੇ ਸੈਟਿੰਗ 'ਚ ਫਰਕ ਪਤਾ ਜਾਂ ਕੁਝ ਮੈਥੋਂ ਹੀ ਹੱਲਿਆ ਹੁੰਦਾ ਗਾ। ਬਾਕੀ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੰਬਰ ਦੇ ਉੱਤੇ ਬਟਨ ਨਿਸ਼ਾਨ ਫੁੱਲ ਜੋ ਆਉਣਾ, ਪਤਾ ਲੱਗ ਜੇ ਸਰਕਾਰਾਂ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਗੋਬਿੰਦ ਸਿੰਘ ਆਪਾਂ ਆਪਣੇ ਇੱਕ ਸਿੱਖ ਨੂੰ ਨਹੀਂ ਜਿਤਾ ਸਕਦੇ, ਫੇਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਇਸ ਕਰਕੇ ਭਰਾਵੋ ਦਾ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਹੋ ਸਕੇ। ਕੋਈ ਆਏ ਨਹੀਂ, ਜੁੜ ਨਹੀਂ ਰਿਹਾ, ਪਤਾ ਨਹੀਂ ਕੀ ਗੱਲ ਹੈ ਲਾਈਵ ਤੇ। ਪਤਾ ਨੀ ਮੈਥੋਂ ਵੀ ਸੈਟਿੰਗ ਆ ਲਈ ਤੇ ਪਤਾ ਨਹੀਂ ਸਰਕਾਰ ਨੇ ਤਾਂ ਕੋਈ ਗਜਟ ਕਰਤਾ ਚੈਨਲ ਦਾ ਨਵਾਂ ਬਣਾਉਣਾ ਤੇ ਮਸਾਂ ਸਬਸਕ੍ਰਾਈਬਰ ਕਰੇ ਸੀ ਤਿੰਨ ਕੁ ਹਜ਼ਾਰ, ਉਦੋਂ ਮੇਰਾ ਚੈਨਲ ਬੰਦ ਕਰ ਦਿੰਦੇ ਆ ਇਹ। ਦੁਬਾਰੇ ਨਵਾਂ ਨਾ ਬਣਾਉਣਾ ਪਏ ਮੈਨੂੰ ਐਂ ਲੱਗੀ ਜਾਂਦਾ। ਤੇ ਜੇ ਕਿਸੇ ਵੀਰ ਨੂੰ ਹੈ ਜਾਣਕਾਰੀ ਤਾਂ ਮਾੜਾ ਮੋਟਾ ਦੱਸੋ ਵੀ ਇਹਨਾਂ ਨੇ ਕਰਿਆ ਕੀ ਹੈ ਮੇਰੇ ਚੈਨਲ ਨਾਲ। ਚਲੋ ਹੋ ਗਈ ਨੀ ਯਾਰ, ਤੇ ਵਿਹਲੇ ਮੈਂ ਵਿਹਲਾ।